ਸਿਹਤ ਬੜੀ ਠੀਕ ਹੈ। ਤੇ ਇੱਕ ਮਿੰਟ ਉਤਰ ਕੇ ਆਓ ਯਾਰ।
ਨਹੀਂ, ਮੈਂ ਇੱਥੇ ਆ।
ਇੱਕ ਮਿੰਟ ਗੱਲ ਕਰ ਲੈਣ ਦੇ ਯਾਰ।
ਮੈਂ ਸਿਰਫ ਦੇ ਬੜੀ ਦੇਰ ਦੇ ਖੜੇ। ਮੈਂ ਰਾਸ਼ਨ ਵੰਡਦਾ ਪਿੰਡਾਂ ਚੋਂ ਆਇਆ। ਮੈਂ ਵਾਪਸ
ਮੰਤਰੀ ਸਾਹਿਬ, ਇੱਕ ਤੇ ਅਸੀਂ ਵੀ ਬੰਦੇ ਹੀ।
ਵਾਪਸ ਫਿਰ ਮੈਂ ਇੱਥੇ ਆਇਆ।
ਗੱਲ ਸੁਣ ਲਓ ਯਾਰ, ਤੁਸੀਂ ਸਾਡੇ ਭਰਾ ਜੇ। ਇੱਕ ਮਿੰਟ ਨਹੀਂ ਉਤਰ ਕੇ ਆਉਂਦੇ? ਆਓ ਇੱਧਰ।
ਮੈਂ ਤਾਂ ਹੈ ਹੀ ਇੱਥੇ ਆ ਤੇ ਤੁਸੀਂ ਤੇ ਹੁਣ ਆਏ ਹੋ, ਮੈਂ ਤਾਂ ਦੱਸ ਦਿੰਦਾ ਇੱਥੇ।
ਅਭੀ ਥੋੜਾ ਰਸਤਾ ਦੇ ਦਿਓ।
ਮੇਰਾ ਵੀਰ, ਕੰਮ ਵਾਲੇ ਕੰਮ ਲੱਗੇ ਰਹੋ ਯਾਰ।
ਪਿੱਛੇ ਰਹੋ ਯਾਰ। ਉਹ ਜਿਹੜੀ ਮਿੱਟੀ ਹੈ।
ਕਿਹੜੀ, ਉਹਦਾ ਢੇਰ ਜਿਹਾ?
ਉਹ ਢੇਰ ਜਿਹਾ ਜਿਹੜਾ।
ਉਹ ਜਿਹੜਾ ਬੂਟੇ ਆ, ਬੂਟੇ ਵਾਲਾ।
ਮੈਂ ਸਵੇਰੇ ਡਰੇਨੇਜ ਵਾਲਿਆਂ ਨੂੰ ਕਿਹਾ ਵਾ ਵੀ ਆਪਾਂ ਇੱਥੇ ਕਰੀਏ ਕਿ ਇੱਥੇ ਪੋਕਲੇਨ ਲਾ ਕੇ ਤੇ ਆਪਾਂ ਉੱਧਰੋਂ ਮਿੱਟੀ ਪਟਵਾਈਏ ਤੇ ਪਾਣੀ ਦਾ ਵਹਾਅ ਉੱਧਰ ਨੂੰ। ਇੱਧਰੋਂ ਮੇਰੀ ਸੁਣ ਲਓ। ਉਹਨਾਂ ਨੇ ਜਵਾਬ ਮੈਨੂੰ ਕੀ ਦਿੱਤਾ? ਉਹ ਕਹਿੰਦੇ ਵੀ ਉੱਧਰ ਫਾਰੈਸਟ, ਅਸੀਂ ਉੱਧਰ ਪੋਕਲੇਨ ਨਹੀਂ ਲਿਜਾ ਸਕਦੇ। ਮੇਰੀ ਬੇਨਤੀ ਤੁਹਾਨੂੰ ਵੀ ਇੱਕ ਤਾਂ ਦਰਖਤ ਹੀ ਨੇ ਮਤਲਬ ਕਿ ਜਿਹੜੇ ਨੇ ਬਲਾਕ ਮਹਿਕਮੇ ਦੇ ਨੇ, ਉਹ ਮਹਿਕਮਾ ਸਾਡਾ ਹੈ। ਤੇ ਇੱਕ ਬੰਨੇ ਜਿਹੜਾ ਜ਼ਿਮੀਂਦਾਰ ਆ, ਏਡੇ ਵੱਡੇ ਪੱਧਰ ਦੇ ਉੱਤੇ ਬਰਬਾਦ ਹੋ ਰਿਹਾ, ਆਪਾਂ ਉੱਧਰੋਂ ਲਾਈਏ ਤੇ ਇਹ ਜਿਹੜੇ ਦਰਖਤ ਨੇ, ਇਹਨਾਂ ਦਰਖਤਾਂ ਨੂੰ ਇੱਥੋਂ ਕਢਾਈਏ। ਕੱਲ੍ਹ ਜਦੋਂ ਮੈਂ ਪਰਸੋਂ ਇੱਥੇ ਆਇਆ ਹਾਂ ਨਾ, ਰੋ ਰੋ ਕੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਦਰਿਆ ਦਾ ਜਿਹੜਾ ਅੱਠ ਬੰਦਾ ਵਹਿਣ ਦਾ ਕਾਰਨ, ਜ਼ਿਆਦਾ ਫਲੱਡ ਦਾ ਕਾਰਨ, ਉਹ ਇਹ ਦਰਖਤ ਨੇ। ਆਪਾਂ ਦਰਿਆ ਨੂੰ ਇੱਥੇ ਥੋੜ੍ਹਾ ਜਿਹਾ ਹਾਂ, ਹਾਂ।
ਨਹੀਂ, ਨਹੀਂ, ਉਹ ਗਲਤ ਦੱਸਿਆ ਲੋਕਾਂ ਨੇ, ਮੈਂ ਦੱਸਦਾ। ਮੈਂ ਇੱਥੇ ਜੰਮੇ ਪਲੇ ਇੱਥੇ ਆ।
ਹਾਂ, ਹਾਂ।
ਹੈ ਕੀ ਅਸਲ ਸਾਡੀ ਤਕਲੀਫ ਬੰਦ ਕਰ ਲੈਣੀ ਸਰ।
ਕੋਈ ਗੱਲ ਨਹੀਂ ਬੇਟਾ।
ਕੰਮ ਕਰਨ ਦਿਓ ਲੋਕਾਂ ਨੂੰ, ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਖੱਟਣਾ ਵੀ ਕੁਝ ਪੈਸੇ ਮਿਲਣੇ ਆ।
ਚਲੋ, ਕੋਈ ਗੱਲ ਨਹੀਂ ਮੰਤਰੀ ਸਾਹਿਬ।
10 ਦਿਨ ਦੇ ਇੱਥੇ ਫਸੇ ਆਂ ਅਸੀਂ।
ਹਾਂ।
ਇੱਥੇ ਆਹ ਧੁੱਸੀ ਜਿਹੜੀ ਆ।
ਹਾਂਜੀ, ਹਾਂਜੀ।
ਹਾਂ। ਆਹ ਸਾਡੀ ਧੁੱਸੀ ਆ।
ਹਾਂ।
ਇਸ ਧੁੱਸੀ ਨੂੰ ਰਾਵੀ ਨੇ ਕਰਤਾ ਬਰਾਬਰ।
ਹਾਂ।
ਹੋਇਆ ਏਦਾਂ ਕਿ ਜਿਹੜਾ ਉਹ ਪਾਣੀ ਆ ਰਿਹਾ।
ਜੀ ਹਾਂ।
ਉਹ ਪਾਣੀ ਸਿੱਧਾ ਹਿੱਟ ਕੀਤਾ ਇੱਥੇ।
ਜੀ।
ਉਹ ਹਿੱਟ ਕਰਨ ਨਾਲ ਧੁੱਸੀ ਵੀ ਟੁੱਟ ਗਈ।
ਹਾਂ।
ਆਹ ਜਿਹੜੀ ਸਾਡੀ ਜ਼ਮੀਨ ਹੈ, ਇਹ ਰੇਤਲੀ ਹੈ।
ਹਾਂ।
ਰੇਤਾ ਦਾ। ਉਹ ਜ਼ਮੀਨਾਂ ਹੁੰਦੀਆਂ ਚੀਕਣੀਆਂ।
ਹਾਂ।
ਜਿਹੜੀ ਸਾਡੀ ਭਾਸ਼ਾ ਵਿੱਚ ਕਹਿੰਦੇ ਆ।
ਜੀ, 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 ਹਾਂ, ਹਾਂ।
ਉਹ ਰੁੜਦਿਆਂ ਟਾਈਮ ਲੱਗਦਾ। ਇਹ ਹੈਗਾ ਰੇਤਾ।
ਹਾਂ।
ਇਹ ਮਤਲਬ ਇਹਨੂੰ ਖਾਰ ਬਹੁਤ ਛੇਤੀ ਲੱਗੀ।
ਛੇਤੀ ਲੱਗੀ।
ਹੁਣ ਜਿਹੜੀ ਗੱਲ ਤੁਸੀਂ ਆਂਹਦੇ ਹੋ, ਅਸੀਂ ਗਏ ਹਾਂ, ਕੱਲ੍ਹ ਗਏ ਅੰਦਰ, ਪਰਸੋਂ।
ਹਾਂਜੀ। ਹਾਂ।
ਹਾਂ, ਇਹ ਗੱਲ ਜਿਹੜੀ ਤੁਸੀਂ ਕਹਿੰਦੇ, ਇਹੀ ਗੱਲ ਮੈਂ ਵੇਖੀ।
ਹਾਂ।
ਇੱਥੇ ਖਲੋ ਕੇ।
ਹਾਂ, ਹਾਂ।
ਤੇ ਉਹਨੂੰ ਅਸੀਂ ਲਾ ਕੇ ਪੋਕਲੇਨ, ਤੇ ਉਹਨੂੰ ਉਹਦਾ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਉੱਧਰ ਨੂੰ ਚੱਲ ਠੀਕ ਹੈ ਜੀ।
ਆਹੋ। ਪਰਲੇ ਬੰਨੇ ਨੂੰ ਕਰੀਏ। ਹਾਂ।
ਅਸੀਂ ਅੰਦਰ ਗਏ ਹਾਂ ਤੇ ਅੰਦਰ ਸਾਡਾ ਦਰਖਤ ਇੰਨਾ ਡਿੱਗਿਆ ਸੀ, 2.5 ਕਿਲੋਮੀਟਰ ਮੈਂ, ਡੀਸੀ ਤੇ ਐਸਐਸਪੀ, ਤਿੰਨੇ ਜਣੇ।
ਜੀ, ਜੀ। ਜੀ।
2.5 ਕਿਲੋਮੀਟਰ ਅਸੀਂ ਪੈਦਲ ਗਏ।
ਹਾਂ।
ਫਿਰ 2.5 ਕਿਲੋਮੀਟਰ ਪੈਦਲ ਤੋਂ ਅੱਗੇ ਤਾਂ ਬਿਲਕੁਲ ਜਿੱਦਾਂ ਨਾ ਅੰਦਰ ਤਬਾਹ ਹੋ ਗਿਆ। ਇੱਕ ਨਾਲਾ ਵਿੱਚ ਦੀ ਵਗਦਾ ਜਿਹੜਾ ਸਿੱਧਾ ਉੱਥੋਂ ਆ।
ਜੀ, ਜੀ।
ਉਹ ਨਾਲਾ ਨਿਕਲਦਾ ਇੱਥੇ ਆ ਕੇ।
ਕੋਈ ਟੈਨਸ਼ਨ ਨਾ ਲੈ।
ਆਹ ਜਿਹੜੀ ਹੱਦ ਜਿਹੀ ਆ ਨਾ, ਇਹਦੇ ਲਾਗਿਓਂ।
ਹਾਂਜੀ, ਹਾਂਜੀ। ਜੀ, ਜੀ।
ਉਹਨੇ ਕਾਫੀ ਤਬਾਹੀ ਅੰਦਰ ਕੀਤੀ ਹੈ, ਪਰ ਸਾਡੀ ਜੇਸੀਬੀ ਜਾਣ ਦਾ ਰਾਹ ਕੋਈ ਨਹੀਂ ਬਣਿਆ। ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਪਹਿਲੋਂ ਇਹ ਦਰਖਤ ਢਾਓ, ਤੇ ਉਹ ਦਰਖਤ ਲੱਗੇ ਹੋਏ ਨੇ ਸਾਡੇ ਕਰਮਚਾਰੀ, ਵਾਹਵਾ ਕੋਈ 15, 18, 20 ਬੰਦੇ, ਉਹਨੂੰ ਰਸਤਾ ਬਣਾਉਣ ਨੂੰ। ਤੇ ਮੇਰੇ ਖਿਆਲ ਅੱਜ ਰਸਤਾ ਬਣ ਜਾਊਗਾ। ਫਿਰ ਅਸੀਂ ਨੇੜੇ ਜਾ ਕੇ ਦੇਖਾਂਗੇ ਵੀ ਇਹ ਕਰ ਸਕਦੇ ਆ, ਕਰਨ ਯੋਗ ਹੈ ਕਿ ਨਹੀਂ ਟੈਕਨੀਕਲੀ ਵਾ। ਉਹ ਫਿਰ
ਮੰਤਰੀ ਸਾਹਿਬ, ਮੇਰੀ ਬੇਨਤੀ ਸੁਣੋ, ਤੁਸੀਂ ਵੀ ਜੱਟ ਬੰਦੇ ਤੇ ਮੈਂ ਵੀ ਜੱਟ, ਠੀਕ ਹੈ? ਆਪਾਂ ਨੂੰ ਇਹ ਪਤਾ ਹੈ ਕਿ ਉਹ ਆਪਾਂ ਕੱਢ ਸਕਦੇ ਹਾਂ, ਜੇ ਉਹ ਮਿੱਟੀ ਉਧਰੋਂ ਨਿਕਲ ਗਈ, ਪਾਣੀ ਦਾ ਵਹਾਅ ਉਧਰ ਨੂੰ ਬਦਲ ਜਾਊਗਾ। ਆਹ ਜਿਹੜੀ ਟੱਕਰ ਪੈਂਦੀ ਆ, ਇਹ ਤੁਸੀਂ ਵੀ ਸਮਝੋ, ਗੱਲ ਤੁਸੀਂ ਵੀ ਉਹੀ ਕੀਤੀ ਆ। ਠੀਕ ਹੈ?
ਇਹ ਗੱਲ ਅਸੀਂ ਪਰਸੋਂ ਵੇਖ ਲਈ।
ਹਾਂ।
ਹੁਣ ਉਹ ਜਿਹੜੇ ਸਾਡੇ ਬੰਦੇ ਲੱਗੇ ਆ ਨਾ ਅੰਦਰ, ਹਾਂ। ਸ਼ਾਮ ਤਾਈਂ ਉਹਨਾਂ ਨੇ ਰਸਤਾ ਬਣਾ ਦੇਣਾ।
ਠੀਕ ਹੈ।
ਵਾਹਵਾ ਬੰਦੇ ਲੱਗੇ ਆ। ਉਹ ਰਸਤਾ ਇੱਕ ਇਹ ਵੀ ਆ ਤੇ ਇੱਕ ਪਿੱਛੇ ਵੀ ਰਾਹ ਕੱਢਿਆ ਹੋਰ ਇੱਕ, ਵੀ ਉਹ ਵਿੱਚ ਦੀ ਪਾਣੀ ਛੱਡ ਦਈਏ ਥੋੜ੍ਹਾ।
ਠੀਕ ਹੈ।
ਇਹ ਐਕਚੁਅਲੀ ਵਾਈਲਡ ਲਾਈਫ ਸੈਂਚੁਰੀ ਹੈ।
ਠੀਕ ਹੈ। ਹਾਂ।
ਇਹ ਜੰਗਲਾਤ ਨੇ। ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਪਤਾ ਹੀ ਤੁਹਾਨੂੰ, ਜਾਨਵਰ ਨੇ, ਜੀਵ ਜਿਹੜੇ ਸਾਡੇ, ਹੈ ਨਾ, ਉਹਨਾਂ ਨੂੰ ਬਚਾਉਣਾ ਵੀ ਜ਼ਰੂਰੀ ਆ। ਦੋ ਅਸੀਂ ਕੱਢੇ ਸੀ, ਇੱਕ ਅਸੀਂ ਇੱਥੇ ਪੋਕਲੇਨ ਲਾ ਦਈਏ ਤੇ ਪਾਣੀ ਦਾ ਵਹਾਅ ਉੱਧਰ ਨੂੰ ਹੋ ਜੇ, ਇੱਕ ਵਿੱਚ ਦੀ ਇੱਕ ਸਰਾ ਆ ਕਿ ਜੇ ਉਹ ਟੁੱਟ ਸਕਦਾ ਹੋਵੇ।
ਉਹ ਸਾਫ਼ ਹੋ ਜਾਏ। ਹਾਂ। ਇੱਕ ਗੱਲ, ਇੱਕ ਬੜੀ ਹੋਰ ਜਿਹੜੀ ਬਹੁਤ ਜ਼ਰੂਰੀ, ਜਿਸ ਕਰਕੇ ਮੈਂ ਤੁਹਾਨੂੰ ਰੋਕਿਆ।
ਹਾਂਜੀ।
ਮੈਨੂੰ ਪਤਾ ਹੈ ਵੀ ਤੁਸੀਂ ਜਿੱਥੇ ਟਾਈਮ ਦਿੱਤੇ ਹੁੰਦੇ ਨੇ, ਬੰਦੇ ਇਕੱਠੇ ਆ, ਤੁਹਾਨੂੰ ਉਡੀਕਦੇ ਆ, ਪਰ ਅਸੀਂ ਵੀ ਇਸੇ ਕੰਮ ਤੇ ਹੁਣ ਵੇਖੋ ਮੈਂ ਕਿੱਥੋਂ ਚੱਲ ਕੇ ਤੇ ਕਿੰਨੀ ਉਮਰ ਦੇ ਵਿੱਚ ਇੱਥੇ ਖੜ੍ਹਾ। ਮੇਰੀ ਇੱਕ ਬੇਨਤੀ ਹੈ ਭਈ ਜਿਹੜਾ ਮਕੌੜਾ ਪੱਤਣ ਹੈ ਜਿਹੜਾ, ਮਕੌੜੇ ਪੱਤਣ ਤੇ ਦੋਵੇਂ ਦਰਿਆ ਇਕੱਠੇ ਹੋ ਜਾਂਦੇ ਆ, ਤੇ ਮੈਂ ਤੁਹਾਨੂੰ ਇਹ ਗੱਲ ਲਿਖਤੀ ਤੌਰ ਤੇ ਪੱਤਰ ਵੀ ਦਿੱਤਾ ਸੀ ਤੇ ਗੱਲ ਉੱਥੇ ਵੀ ਆਪਾਂ ਸੈਕਟਰੀਏਟ ਵੀ ਕੀਤੀ ਸੀ।
ਜੀ, ਹਾਂ।
ਉਹ ਕੀ ਹੈ ਕਿ ਉੱਥੇ ਦੋਵੇਂ ਦਰਿਆ ਇਕੱਠੇ ਹੁੰਦੇ ਨੇ, ਉਝ ਤੇ ਆਪਣਾ ਇਹ ਰਾਵੀ।
ਰਾਵੀ, ਸੰਗਮ।
ਠੀਕ ਹੈ ਜੀ, ਉਹ ਇਕੱਠੇ ਹੋ ਗਏ ਉੱਥੇ, ਉਹ ਇਕੱਠੇ ਹੋ ਕੇ ਤੇ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਉਹ ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਨਾ, ਉੱਥੇ ਅੱਗੇ ਬੀਐਸਐਫ ਵਾਲਿਆਂ ਨੇ ਕੰਕਰੀਟ ਦੀ ਦੀਵਾਰ ਬਣਾ ਤੀ ਆ, ਬਣਾਈ ਵੀ ਦਰਿਆ ਦੇ ਵਹਾਅ 'ਚ ਆ। ਹੁਣ ਉੱਥੇ ਜੇ ਉਹ ਜਿਹੜੀ ਵਹਾਅ 'ਚ ਬਣਾਈ ਗਈ ਆ, ਉੱਥੇ ਜੇ ਉਹਨਾਂ ਨੇ ਬਣਾਉਣੀ ਸੀ, ਜੇ ਉਹਨਾਂ ਨੇ ਬੰਕਰ ਬਣਾਉਣੇ ਸੀ ਤਾਂ ਅੱਗੇ ਪਿੱਛੇ ਵੀ ਬਣਾ ਸਕਦੇ ਸੀ। ਉਹ ਜ਼ਰੂਰੀ ਤੇ ਨਹੀਂ ਵੀ 2-2.5 ਕਿਲੋਮੀਟਰ 'ਚ ਹੀ ਬਣਾਉਣੇ ਸੀ। 5-4 ਸਾਲ ਪਹਿਲਾਂ ਬਣਾਏ ਆ, 2020 ਦੇ ਵਿੱਚ। ਹੁਣ ਮੈਂ ਤੁਹਾਡੇ ਧਿਆਨ 'ਚ ਨਹੀਂ, ਮੈਂ ਤੁਹਾਨੂੰ ਦੱਸਿਆ, ਪਰ ਉਹ ਕਈ ਗੱਲਾਂ ਜਿਹੜੀਆਂ ਆਪਾਂ ਉਹ ਜਦੋਂ ਦੱਸਦੇ ਆ, ਉਦੋਂ ਧਿਆਨ ਕਿਤੇ ਹੋਰ ਤੇ ਹੁੰਦਾ ਜਾਂ ਹੋਰ ਕਿਸੇ ਪਾਸੇ ਸੁਰਤੀ ਹੁੰਦੀ, ਨਹੀਂ ਹੁੰਦਾ। ਮੈਂ ਸਾਰੇ ਮੰਤਰੀਆਂ ਤੱਕ ਇਹ ਗੱਲ ਪਹੁੰਚਾਈ ਆ। ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਉਹ ਦੀਵਾਰ ਬਣਾ ਦਿੱਤੀ ਕੰਕਰੀਟ ਦੀ।
ਉਹ BSF ਨੇ। ਉਹ ਦੀਵਾਰ ਬਣਾਉਣ ਦੇ ਨਾਲ ਪਾਣੀ ਜਿਹੜਾ ਇਧਰੋਂ ਐ ਨੂੰ ਜਾਣਾ ਸੀ, ਉਹ ਇੱਥੇ ਟੱਕਰ ਲੱਗ ਗਈ, ਉਹ ਪਾਣੀ ਇੱਧਰ ਨੂੰ ਹੋਇਆ। ਉਸ ਪਾਣੀ ਨੇ ਟਾਂਡਾ ਤੇ ਜੈਨਪੁਰ ਟਾਂਡਾ,
ਜੈਨਪੁਰ, ਕਾਹਨਾ,
ਕਾਹਨਾ, ਉਹਨਾਂ ਪਿੰਡਾਂ ਨੂੰ ਜਿਹੜਾ ਹੁਣ ਇਹ ਪਾਣੀ ਜਿਹੜਾ ਉਹ ਤੁਸੀਂ ਟੁੱਟੀ ਆ, ਜੇ ਪਾਣੀ ਦਾ ਉਹ ਨਿਕਾਸ ਉਧਰ ਦੀ ਸਹੀ ਚੱਲਦਾ ਰਹਿੰਦਾ।
ਨਹੀਂ, ਕੋਈ ਨਹੀਂ।
BSF ਵਾਲੀ ਜਿਹੜੀ ਦੀਵਾਰ ਆ ਨਾ, ਉਹ ਤੁੜਵਾਈਏ। ਜੇ ਉਹਨਾਂ ਬਣਾਉਣੀ ਆ, ਉੱਥੇ ਸਾਈਫਨ ਬਣਾਉਣ।
ਵੈਸੇ ਤੇ ਇੱਕ ਨਾ ਬੜੀ ਵੱਡੀ ਪ੍ਰਪੋਜ਼ਲ ਆ ਉੱਥੇ।
ਹਾਂ।
ਜਿੱਥੇ ਨਕੋਰਾ ਪੱਤਣ ਆ ਨਾ।
ਜੀ।
ਉੱਥੇ ਪ੍ਰਪੋਜ਼ਲ ਬਹੁਤ ਸ਼ਾਨਦਾਰ ਇੱਕ ਵੱਡੀ ਹੈ।
ਅੱਛਾ।
ਉਹ ਇੰਨੇ ਲੋਕਾਂ ਨੂੰ ਦੱਸਣ ਦੀ ਗੱਲ ਨਹੀਂ।
ਜੀ, ਜੀ, ਜੀ।
ਉਹ ਕੇਂਦਰ ਸਰਕਾਰ ਪਾਲਾ ਪਾ ਦਿੰਦੀ ਉੱਥੋਂ। ਦੱਸੂਗਾ ਤੁਹਾਨੂੰ।
ਠੀਕ ਹੈ।
ਉਹ ਤਾਂ ਬਹੁਤ ਨੇੜੇ ਚਲੀ ਗਈ।
ਅੱਛਾ।
ਜੇ ਉਹ ਕਿਤੇ ਸਿਰੇ ਚੜ੍ਹ ਜਾਵੇ, ਫਿਰ ਸਾਡਾ ਮਾਝੇ ਵਾਲੇ ਦਾ ਘੱਟੋ ਘੱਟ ਉਹ
ਮੰਤਰੀ ਸਾਹਿਬ, ਤੁਹਾਡੀ ਮਿਹਰਬਾਨੀ ਨਾਲ ਸਾਨੂੰ ਵੀ ਤੁਸੀਂ ਤੇ ਮਾਫ ਕਰ ਦਿਓ। ਤੁਸੀਂ ਸਾਨੂੰ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਤੇ ਗਲਤੀ BSF ਦੀ, ਤੁਹਾਡੇ ਪਠਾਨਕੋਟੀਆਂ ਦੀ ਤੇ ਗੁਰਦਾਸਪੁਰੀਆਂ ਦੀ।
ਪਾਣੀ ਵੀ ਅਸੀਂ ਦਿੰਦੇ ਆਂ ਤੁਹਾਨੂੰ।
ਹਾਂ, ਠੀਕ ਹੈ।
ਏਦਾਂ ਦਾ ਪਾਣੀ ਨਾ ਦਿਓ।
ਜਿਵੇਂ ਆਵੇ।